ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੇ ਠੀਕ ਠਾਕ ਹੋ ਸਾਰੇ? ਅੱਜ ਆਪਾਂ ਲ- ਸਾਣਾ ਲਾਉਣ ਲੱਗੇ ਆ, ਚੌਥਾ ਸਾਣਾ, ਤੇ ਨਾਲ ਵਿੱਚ ਪਾਉਣੇ ਆ ਮਿਸ਼ਨ ਦਵਾਈ। ਇਹ ਦਵਾਈ ਪਾਉਣੇ ਆਪਾਂ ਇੱਕ ਪੈਕਟ ਇੱਕ ਕਿੱਲੇ ਦਾ, ਤੇ ਤੇ ਨਾਲ ਪਹਿਲਾਂ ਆਪਾਂ ਊਸਾ ਤੇ ਹੁਣ ਪਾਉਣੇ ਆ ਛੱਬੀ ਤੇ। ਪਹਿਲਾਂ ਆਪਾਂ ਊਸੇ ਤੇ ਵੀ ਲਾਇਆ ਚਾਰ ਸਾਣੇ, ਤੇ ਹੁਣ ਛੱਬੀ ਦਾ ਆਹ ਜਿਹੜਾ ਜੀਰੀ ਵਾਲਾ ਥੋਂ ਸੀ, ਇਹਦੇ ਉੱਤੇ ਲਾਉਣ ਲੱਗਿਆ ਰੇਹ। ਤੇ ਟਾਈਮ ਹੋ ਗਿਆ ਸਾਡਾ ਸਾਢੇ ਬਾਰਾਂ, ਤੇ ਦਵਾਈ ਪਾਉਣ ਲੱਗਿਆ ਆਪਾਂ ਮਿਸ਼ਨ। ਇਹ ਮਿਸ਼ਨ ਆਹ ਮਿਸ਼ਨ ਦਵਾਈ ਆ, ਇੱਕ ਪੈਕਟ ਇੱਕ ਕਿੱਲੇ ਦਾ। ਇਹ ਹੈਗੀ ਆ ਚਾਰ ਕਿਲੋ ਦੀ ਪੈਕਿੰਗ, ਚਾਰ ਕਿਲੋ ਆ। ਨਾਲੇ ਬੂਝਾ ਬਣਾਊ, ਨਾਲੇ ਗਰੋਥ ਕਰੂ, ਨਾਲੇ ਜਿਹੜਾ ਝੋਨਾ ਉਹ ਲਾਲ ਜਿਹਾ ਹੋ ਜਾਂਦਾ, ਉਹਨੂੰ ਵੀ ਇਹ ਠੀਕ ਕਰੂਗੀ। ਤੇ ਦੋ ਕਿੱਲੇ ਵਾਹਣਾ ਤੇ ਇਹਦੇ ਵਿੱਚ ਪਾਉਣੇ ਆਪਾਂ ਤਿੰਨ ਪੈਕਟ। ਐ ਵੀ ਰਾਜਕੁਮਾਰ ਵੱਢਦੇ ਕਰਾ ਚੰਗੀ ਤਰ੍ਹਾਂ। ਰੋੜੇ ਜਿਹੇ ਤਾਂ ਨਹੀਂ ਹੈਗੇ ਪੱਕੇ?
ਨਹੀਂ, ਮਾੜਾ ਮੋਟਾ ਹੀ।
ਮਾੜਾ ਮੋਟਾ ਹੀ ਆ। ਤੇ ਆਹ ਆਪਾਂ ਵਾਹਣ ਲੰਬਾਈ ਆ ਜ਼ਿਆਦੇ ਉਧਰੋਂ ਦੋ ਕਿੱਲਿਆਂ ਦੀ, ਇਹ ਅੱਧਾ ਆਪਾਂ ਘੇਰਾ ਉਧਰੋਂ ਮੋੜ ਲੈਂਦਾ ਤੇ ਅੱਧਾ ਇਧਰੋਂ ਮੋੜਦੇ ਆ। ਤੇ ਅੱਧੇ ਵਾਹਣ ਨੂੰ ਆਪਾਂ ਲਾਏ ਨੇ ਚਾਰ ਰੇਹ, ਤੇ ਵਿੱਚ ਇੱਕ ਸੌ ਇਕੱਤੀ ਨੂੰ ਲਾਏ ਨੇ ਤਿੰਨ ਸਾਣੇ। ਤੇ ਇਹਦੇ ਵਿੱਚ ਨਾ ਜਿਵੇਂ ਝੋਨਾ ਗਰਮੀ ਕਰਕੇ ਥੋੜ੍ਹਾ ਜਿਹਾ ਪੀਲਾ ਜਿਹਾ ਹੋਇਆ, ਪੀਲਾ ਤੇ ਲਾਲ ਹੋਇਆ ਹੋਇਆ ਸੀ, ਗਰੋਥ ਰੁਕੀ ਵੀ ਸੀ, ਉਹਦੇ ਕਰਕੇ ਆਪਾਂ ਵਿੱਚ ਮਿਸ਼ਨ ਦਵਾਈ ਪਾਉਣੇ ਆ। ਇਹ ਫੇਰ ਕਮੈਂਟ ਕਰਕੇ ਪੁੱਛਦੇ ਨੇ ਬਾਈ ਕਿੰਨੀ ਪਾਈ ਆ। ਇਹ ਇੱਕ ਪੈਕਟ ਚਾਰ ਕਿਲੋ ਦਾ ਇੱਕ ਕਿੱਲੇ ਦਾ ਗਾ। ਤੇ ਹੁਣ ਦਿੰਦੇ ਆ ਵਾੜ। ਇਹ ਲਿਫਾਫੇ ਨੂੰ ਅੰਦਰ ਉਹ ਕਰ ਦਾਂਗੇ, ਅੱਗ ਲਾ ਦਾਂਗੇ, ਉੱਥੇ ਬੋਰੀ 'ਚ ਪਾ ਦਾਂਗੇ ਹਨਾ, ਤੇ ਕੋਠੀ ਸਾਫ਼ ਕਰਾਂਗੇ। ਹੱਥਾਂ ਤਾਂ ਨਹੀਂ ਵੈਸੇ ਚੜ੍ਹਦੀ?
ਨਹੀਂ।
ਨਾ ਹੀ ਲੜਦੀ ਹੈ ਹਨਾ, ਪਦਾਨ ਵਾਂਗੂ ਆ ਨਾ। ਪਾ ਦੇ, ਪਾ ਦੇ, ਵੱਢ ਦੇ ਕਰਾ, ਤਿੰਨੇ ਪਾ ਦੇ, ਵੱਢ ਦੇ ਕਰਾ ਹਿੰਮਤ ਨਾਲ। ਸਾਢੇ ਬਾਰਾਂ ਹੋਏ ਹੋਏ ਨੇ ਵੀਰ ਬਣਿਆ, ਗਰਮੀ ਵੀ ਬਹੁਤ ਜ਼ਿਆਦੇ ਆ। ਦੇ ਦੇ ਹਿੰਮਤ ਨਾਲ ਬਾੜ ਆ, ਰੋੜੇ ਰਾੜੇ ਜੇ ਭੰਨ ਦੀ। ਟਾਈਮ ਬਹੁਤ ਹੋਇਆ ਪਿਆ। ਇਹ ਥੱਲੇ ਵੀ ਵਗ ਜਾਂਦੀ ਆ ਨਾ, ਜਿੰਨੇ ਦਿਨ ਵੱਢਣ ਦੀ ਜਾਂਦੇ ਹਨਾ, ਨਾਲ ਨਹੀਂ ਉਹ ਕਰਦੀ ਹੈਗੀ, ਥੱਲੇ ਤੁਰ ਜਾਂਦੀ ਆ। ਮਿਸ਼ਨ ਇਹ ਕੀਲਾ ਪਤਾ ਨਹੀਂ ਕੀ ਰੇਟ ਪੈਂਦੀ ਹੋਈ ਇਹ। ਇਹ ਤੇ ਲਿਖਿਆ ਹੋਇਆ ਨੜਿਨਵੇਂ ਨੌ ਸੌ ਨੜਿਨਵੇਂ ਮਿਸ਼ਨ ਦਵਾਈ। ਐਕਟਰ ਕਿਹੜਾ ਇਹ?
ਇਹਦੇ
ਅਜੇ ਦੇਵਗਨ ਕਹਿ ਕੇ ਲੈ ਲਓ ਹੈਗਾ ਜੀ। ਇਹ ਬ੍ਰਾਂਡ ਟਰੈਕਟਰ, ਟਰੈਕਟਰ ਬ੍ਰਾਂਡ ਆ, ਕਿਸਾਨ ਕੀ ਪਹਿਚਾਨ ਟਰੈਕਟਰ ਬ੍ਰਾਂਡ ਦੀ ਆ। ਤੇ ਚਾਰ ਕਿਲੋ ਦੀ ਪੈਕਿੰਗ। ਵੱਢਦੇ ਵੀ ਮਿੱਤਰਾ, ਝੋਲੇ ਭਰਦੇ ਕਰਾ ਹਿੰਮਤ ਨਾਲ, ਨਿਮੇੜੀਏ ਕਰਾ। ਤੇ ਚੌਥਾ ਸਾਣਾ, ਕਰੋ ਦਰਸ਼ਨ ਝੋਨੇ ਦੇ।